ਯੁਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਖੰਨਾ ਪੁਲਿਸ ਵੱਲੋਂ ਕਰਤਾਰ ਨਗਰ ਵਿੱਚ ਇੱਕ ਨਸ਼ਾ ਤਸਕਰ ਦੇ ਘਰ ਨੂੰ ਟਾੜਤਾ ਗਿਆ ਨਸ਼ਾ ਤਸਕਰ ਵਿੱਕੀ ਵਿਰੁੱਧ ਦੋ ਮਾਮਲੇ ਦਰਜ ਕੀਤੇ ਗਏ ਨੇ ਨਗਰ ਕੌਂਸਲ ਦੇ ਅਧਿਕਾਰੀਆਂ ਨੇ ਪੁਲਿਸ ਫੋਰਸ ਦੀ ਸਹਾਇਤਾ ਨਾਲ ਇਹ ਕਾਰਵਾਈ ਕੀਤੀ ਹੈ ਇਸ ਮੌਕੇ ਐਸਐਸਪੀ ਡਾਕਟਰ ਜੋਤੀ ਯਾਦਵ ਬੈਂਸ ਨੇ ਦੱਸਿਆ ਕਿ ਵਿੱਕੀ ਪਹਿਲਾਂ ਨਸ਼ੀਲੇ ਪਦਾਰਥਾਂ ਦੀ ਤਸਕਰੀ ਦੇ ਕੇਂਦਰ ਮੀਟ ਮਾਰਕੀਟ ਵਿੱਚ ਰਹਿੰਦਾ ਸੀ ਅਤੇ ਉੱਥੋਂ ਨਸ਼ੀਲੇ ਪਦਾਰਥ ਵੇਚਦਾ ਸੀ ਪੁਲਿਸ ਨੇ ਉਸਨੂੰ ਦੋ ਵਾਰ ਗ੍ਰਿਫਤਾਰ ਕੀਤਾ ਹੈ ਅਤੇ ਉਹ ਇਸ ਵੇਲੇ ਜੇਲ੍ਹ ਵਿੱਚ ਹੈ ਇਸ ਮੌਕੇ ਐਸਐਸਪੀ ਵੱਲੋਂ ਸਪੱਸ਼ਟ ਕੀਤਾ ਗਿਆ ਕਿ ਨਸ਼ਾ ਤਸਕਰਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਾ ਨਹੀਂ ਜਾਵੇਗਾ ਅੱਜ ਖੰਨਾ ਪੁਲਿਸ ਵੱਲੋਂ ਕਰਤਾਰਨਗਰ ਦੇ ਵਿੱਚ ਇੱਕ ਨਸ਼ਾ ਤਸਕਰ ਵਿੱਕੀ son of ਬਿੱਟੂ ਉਹਦੇ ਇੱਕ ਇਲੀਗਲ ਕੰਸਟਰਕਸ਼ਨ ਦੇ ਉੱਪਰ ਕਾਰਵਾਈ ਕੀਤੀ ਜਾ ਰਹੀ ਹੈਗੀ ਤੇ ਜੋ ਵਿੱਕੀ son of ਬਿੱਟੂ ਹੈ ਇਹਦੇ ਉੱਪਰ ਦੋ ਐਨਡੀਪੀਐਸ ਐਕਟ ਦੇ ਅੰਦਰ ਮੁਕਦਮੇ ਦਰਜ ਹੈ ਇੱਕ ਮੁਕਦਮੇ ਦੇ ਵਿੱਚ ਇਹਦੇ ਕੋਲੋਂ ਕਮਰਸ਼ੀਅਲ ਰਿਕਵਰੀ ਆਫ ਆਈਸ 1.5 ਕਿਲੋ ਆਈਸ ਤੇ 1 ਕਿਲੋ ਅਫੀਮ ਬਰਾਮਦ ਹੋਈ ਸੀਗੀ ਤੇ ਹੁਣ ਆ ਇੱਥੇ ਪਹਿਲਾਂ ਇਹ ਮੀਟ ਮਾਰਕੀਟ ਰਹਿੰਦਾ ਸੀਗਾ ਹੁਣ ਇਹਨੇ ਕਰਤਾਰ ਨਗਰ ਦੇ ਵਿੱਚ ਇਲੈਗਲ ਕੰਸਟਰਕਸ਼ਨ ਕਰਕੇ ਆਪਣਾ ਘਰ ਬਣਾ ਰਿਆ ਸੀਗਾ ਤੇ ਜਦੋਂ ਅਸੀਂ ਇਹਦੀ ਪ੍ਰਾਪਰਟੀ ਨੂੰ ਵੈਰੀਫਾਈ ਕਰਨ ਦੇ ਲਈ ਮਿਊਂਸਿਪੈਲਿਟੀ ਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਆ ਲੈਟਰਸ ਭੇਜੇ ਤੇ ਉਹਨਾਂ ਨੇ ਵੈਰੀਫਾਈ ਕੀਤਾ ਤੇ ਕੰਸਟਰਕਸ਼ਨ ਇਲੈਗਲ ਪਾਈ ਗਈ ਤੇ ਮਿਊਂਸਿਪੈਲਿਟੀ ਵੱਲੋਂ ਫਿਰ ਇਹਨੂੰ ਚਾਰ ਨੋਟਿਸ ਜਿੱਤੇ ਗਏ ਸੀਗੇ ਤੇ ਉਦੋਂ ਬਾਅਦ ਵੀ ਇਹਨੇ ਕੋਈ ਐਕਸ਼ਨ ਨਹੀਂ ਕੀਤਾ ਤੇ ਅੱਜ ਮਿਊਂਸਿਪੈਲਿਟੀ ਵੱਲੋਂ ਫਿਰ ਆ ਐਕਸ਼ਨ ਕੀਤਾ ਜਾ ਰਿਹਾ ਹੈਗਾ ਖੰਨਾ ਪੁਲਿਸ ਅਤੇ ਅ ਆਪਣ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਲਈ ਪਹੁੰਚੀ ਹੋਈ ਹੈ ਆ ਯੋਧ ਨਸ਼ਾ ਵਿਰੁੱਧ ਜੋ ਪੰਜਾਬ ਸਰਕਾਰ ਦੀ ਮੁਹੀਮ ਹੈ ਉਹਦੇ ਅੰਦਰ ਇੱਕ ਵੱਡਾ ਇੱਕ ਐਕਸ਼ਨ ਹੈਗਾ ਪੁਲਿਸ ਤੇ ਐਡਮਿਨਿਸਟ੍ਰੇਸ਼ਨ ਵੱਲੋਂ ਤੇ ਇਦਾਂ ਦਾ ਹੀ ਜੋ ਨਸ਼ੇ ਦੇ ਤਸਕਰ ਹੈ ਜੋ ਇਦਾਂ ਆਪਣੀ ਇਲੀਗਲ ਪ੍ਰੋਪਰਟیز ਵਗੈਰਾ ਬਣਾਉਂਦੇ ਹੈ ਤੇ ਅੱਗੇ ਉਹਨਾਂ ਦੇ ਉੱਪਰ ਐਸ ਪਰ ਲਾਅ ਐਕਸ਼ਨ ਹੁੰਦਾ ਰਹੇਗਾ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਖੰਨਾ ਪੁਲਿਸ ਵੱਲੋਂ ਕਰਤਾਰ ਨਗਰ ਵਿੱਚ ਇੱਕ ਨਸ਼ਾ ਤਸਕਰ ਦੇ ਘਰ ਨੂੰ ਟਾਕਦਾ ਗਿਆ। ਨਸ਼ਾ ਤਸਕਰ ਵਿੱਕੀ ਵਿਰੁੱਧ ਦੋ ਮਾਮਲੇ ਦਰਜ ਕੀਤੇ ਗਏ ਨੇ। ਨਗਰ ਕੌਂਸਲ ਦੇ ਅਧਿਕਾਰੀਆਂ ਨੇ ਪੁਲਿਸ ਫੋਰਸ ਦੀ ਸਹਾਇਤਾ ਨਾਲ ਇਹ ਕਾਰਵਾਈ ਕੀਤੀ ਹੈ। ਇਸ ਮੌਕੇ ਐਸਐਸਪੀ ਡਾਕਟਰ ਜੋਤੀ ਯਾਦਵ ਬੈਂਸ ਨੇ ਦੱਸਿਆ ਕਿ ਵਿੱਕੀ ਪਹਿਲਾਂ ਨਸ਼ੀਲੇ ਪਦਾਰਥਾਂ ਦੀ ਤਸਕਰੀ ਦੇ ਕੇਂਦਰ ਮੀਟ ਮਾਰਕੀਟ ਵਿੱਚ ਰਹਿੰਦਾ ਸੀ ਅਤੇ ਉੱਥੋਂ ਨਸ਼ੀਲੇ ਪਦਾਰਥ ਵੇਚਦਾ ਸੀ ਪੁਲਿਸ ਨੇ ਉਸ ਨੂੰ ਦੋ ਵਾਰ ਗ੍ਰਿਫਤਾਰ ਕੀਤਾ ਹੈ ਅਤੇ ਉਹ ਇਸ ਵੇਲੇ ਜੇਲ੍ਹ ਵਿੱਚ ਹੈ ਇਸ ਮੌਕੇ ਐਸਐਸਪੀ ਵੱਲੋਂ ਸਪੱਸ਼ਟ ਕੀਤਾ ਗਿਆ ਕਿ ਨਸ਼ਾ ਤਸਕਰਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ ਅੱਜ ਖੰਨਾ ਪੁਲਿਸ ਵੱਲੋਂ ਕਰਤਾਰਨਗਰ ਦੇ ਵਿੱਚ ਇੱਕ ਨਸ਼ਾ ਤਸਕਰ ਵਿੱਕੀ son of ਬਿੱਟੂ ਉਦੇ ਇੱਕ ਇਲੀਗਲ ਕੰਸਟਰਕਸ਼ਨ ਦੇ ਉੱਪਰ ਕਾਰਵਾਈ ਕੀਤੀ ਜਾ ਰਹੀ ਹੈਗੀ ਤੇ ਜੋ ਵਿੱਕੀ son of ਬਿੱਟੂ ਹੈ ਇਹਦੇ ਉੱਪਰ ਦੋ ਐਨਡੀਪੀਐਸ ਐਕਟ ਦੇ ਅੰਦਰ ਮੁਕਦਮੇ ਦਰਜ ਹੈ ਇੱਕ ਮੁਕਦਮੇ ਦੇ ਵਿੱਚ ਇਹਦੇ ਕੋਲੋਂ ਕਮਰਸ਼ੀਅਲ ਰਿਕਵਰੀ ਆਫ ਆਈਸ 1.5 ਕਿਲੋ ਆਈਸ ਤੇ 1 ਕਿਲੋ ਅਫੀਮ ਬਰਾਮਦ ਹੋਈ ਸੀਗੀ ਤੇ ਹੁਣ ਆ ਇੱਥੇ ਪਹਿਲਾਂ ਇਹ ਮੀਟ ਮਾਰਕੀਟ ਰਹਿੰਦਾ ਸੀਗਾ ਹੁਣ ਇਹਨੇ ਕਰਤਾਰਨਗਰ ਦੇ ਵਿੱਚ ਇਲੈਗਲ ਕੰਸਟਰਕਸ਼ਨ ਕਰਕੇ ਆਪਣਾ ਘਰ ਬਣਾ ਰਿਆ ਸੀਗਾ ਤੇ ਜਦੋਂ ਅਸੀਂ ਇਹਦੀ ਪ੍ਰਾਪਰਟੀ ਨੂੰ ਵੈਰੀਫਾਈ ਕਰਨ ਦੇ ਲਈ ਮਿਊਂਸੀਪੈਲਿਟੀ ਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਆ ਲੈਟਰਸ ਭੇਜੇ ਤੇ ਉਹਨਾਂ ਨੇ ਵੈਰੀਫਾਈ ਕੀਤਾ ਤੇ ਕੰਸਟਰਕਸ਼ਨ ਇਲੈਗਲ ਪਾਈ ਗਈ ਤੇ ਮਿਊਂਸਿਪੈਲਿਟੀ ਵੱਲੋਂ ਫਿਰ ਇਹਨੂੰ ਚਾਰ ਨੋਟਿਸ ਜਿੱਤੇ ਗਏ ਸੀਗੇ ਤੇ ਉਦੋਂ ਬਾਅਦ ਵੀ ਇਹਨੇ ਕੋਈ ਐਕਸ਼ਨ ਨਹੀਂ ਕੀਤਾ ਤੇ ਅੱਜ ਮਿਊਂਸਿਪੈਲਿਟੀ ਵੱਲੋਂ ਫਿਰ ਆ ਐਕਸ਼ਨ ਕੀਤਾ ਜਾ ਰਿਹਾ ਹੈਗਾ ਖੰਨਾ ਪੁਲਿਸ ਇੱਥੇ ਅ ਆਪਣਾ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਲਈ ਪਹੁੰਚੀ ਹੋਈ ਹੈ ਆ ਯੋਧ ਨਸ਼ਾ ਵਿਰੋਧ ਜੋ ਪੰਜਾਬ ਸਰਕਾਰ ਦੀ ਮੁਹਿੰਮ ਹੈ ਉਹਦੇ ਅੰਦਰ ਇੱਕ ਵੱਡਾ ਇੱਕ ਐਕਸ਼ਨ ਹੈਗਾ ਪੁਲਿਸ ਤੇ ਐਡਮਿਨਿਸਟ੍ਰੇਸ਼ਨ ਵੱਲੋਂ ਤੇ ਇਦਾਂ ਦਾ ਹੀ ਜੋ ਨਸ਼ੇ ਦੇ ਤਸਕਰ ਹੈ ਜੋ ਇਦਾਂ ਆਪਣੀ ਇਲੀਗਲ ਪ੍ਰੋਪਰਟੀਆਂ ਵਗੈਰਾ ਬਣਾਉਂਦੇ ਹੈ ਤੇ ਅੱਗੇ ਉਹਨਾਂ ਦੇ ਉੱਪਰ ਐਜ਼ ਪਰ ਲਾਅ ਐਕਸ਼ਨ ਹੁੰਦਾ ਰਹੇਗਾ